ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ। ਤੇ ਦੋਸਤੋ, ਥੰਬਨੇਲ ਤੁਸੀਂ ਦੇਖ ਹੀ ਲਿਆ ਹੋਵੇਗਾ ਤੇ ਟਾਈਟਲ ਵੀ ਪੜ੍ਹ ਲਿਆ ਹੋਵੇਗਾ ਕਿ ਜਵਾਨੀ ਦੇ ਵਿੱਚ ਰਾਂਝੇ ਮਿਰਜੇ ਤੇ ਬੁਢਾਪੇ ਦੇ ਵਿੱਚ ਕੈਦੋ ਬਣ ਜਾਂਦੇ ਆ ਤੇ ਅਸੀਂ ਆਸ਼ਕੀ ਦੇ ਵਿਰੁੱਧ ਹੋ ਜਾਂਦੇ ਆ। ਬੜੀ ਤਗੜੀ ਗੱਲ ਹੈ ਨਾ? ਪਰ ਅਸੀਂ ਬੁਢਾਪੇ 'ਚ ਜਾ ਕੇ ਹੀ ਆਸ਼ਕੀ ਦੇ ਵਿਰੁੱਧ ਕਿਉਂ ਹੁੰਨੇ ਆ? ਜਵਾਨੀ ਦੇ ਵਿੱਚ ਹੀ ਕਿਉਂ ਨਹੀਂ ਆਸ਼ਕੀ ਦੇ ਵਿਰੁੱਧ ਹੁੰਦੇ? ਠੀਕ ਹੈ ਨਾ? ਇਹ ਚੀਜ਼ਾਂ ਸਾਨੂੰ ਸੋਚਣੀਆਂ ਪੈਣੀਆਂ ਆ। ਤੁਹਾਨੂੰ ਦੱਸ ਦਈਏ ਕਿ Love Marriage ਬੰਦ, ਇਹ ਵੀ ਟਾਈਟਲ ਦੇ ਵਿੱਚ ਤੁਸੀਂ ਪੜ੍ਹ ਹੀ ਲਿਆ ਹੋਵੇਗਾ। ਤੇ Love Marriage ਬੰਦ ਕਿਉਂ, ਕਿੱਥੇ ਤੇ ਕਿਵੇਂ ਹੋ ਗਈ, ਤੁਹਾਨੂੰ ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ। ਪਿੰਡਾਂ ਦੇ ਵਿੱਚ ਵੇਖਿਆ ਜਾਂਦਾ ਆ ਕਿ ਇੱਕ ਗਲੀ ਦੀ ਕੁੜੀ ਤੇ ਦੂਜੀ ਗਲੀ ਦਾ ਮੁੰਡਾ ਜਿਹੜਾ ਆ ਆਪਸ ਦੇ ਵਿੱਚ ਜਿਹੜਾ ਆ ਆਸ਼ਕੀਆਂ ਮਾਰਦੇ ਫਿਰਦੇ ਨੇ, ਨੌਜਵਾਨ ਗਲਤ ਕੰਮ ਕਰਦੇ ਫਿਰਦੇ ਨੇ, ਨੌਜਵਾਨ ਵਿਹਲੜ ਹੋ ਕੇ ਜਿਹੜਾ ਆ ਉਹ ਸਕੂਲਾਂ ਕਾਲਜਾਂ ਦੇ ਮੂਹਰੇ ਖੜੇ ਰਹਿੰਦੇ ਨੇ। ਕਹਿੰਦੇ ਨੇ ਵੀ ਡੈਣ ਵੀ ਇੱਕ ਘਰ ਛੱਡ ਜਾਂਦੀ ਏ, ਪਰ ਅਸੀਂ ਕੀ ਕਰਦੇ ਆ ਵੀ ਆਪਣੇ ਆਹਮਣੇ ਸਾਹਮਣੇ ਵਾਲੇ ਬੂਹੇ ਤੇ ਹੀ ਜਿਹੜਾ ਆ ਆਸ਼ਕੀਆਂ ਮਾਰਨੀਆਂ ਸ਼ੁਰੂ ਕਰ ਦਿੰਨੇ ਆ। ਅਸੀਂ ਵਿਹਲੜ ਵੱਡੇ ਭਠੋਰੂ ਆਸ਼ਕ ਬਣੇ ਹੋਏ ਆ ਤੇ ਜਰਾ ਵੀ ਗੁਰੇਜ਼ ਨਹੀਂ ਕਰਦੇ ਗਲਤ ਕੰਮ ਕਰਨ ਨੂੰ। ਸਾਡੇ ਦਿਮਾਗ ਜਿਹੜੇ ਆ ਉਹ ਖਰਾਬ ਹੋਏ ਪਏ ਨੇ। ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਕਿਤੇ ਨਾ ਕਿਤੇ ਬਰਬਾਦੀ ਦੇ ਰਾਹ ਤੇ ਲੈ ਜਾਂਦੀਆਂ ਨੇ। ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ ਵੀ ਅਸੀਂ ਜਵਾਨੀ ਦੇ ਵਿੱਚ ਆਸ਼ਕੀਆਂ ਮਾਰਦੇ ਆ, ਜਵਾਨੀ ਦੇ ਵਿੱਚ ਲਫੰਡਰਪੁਣੇ ਕਰਦੇ ਆ, ਜਵਾਨੀ ਦੇ ਵਿੱਚ ਵਿਹਲੜਪੁਣੇ ਰਹਿ ਕੇ ਤੇ ਵਿਹਲੜ ਕੰਮ ਕਰਦੇ ਆ। ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਅਸੀਂ ਕਰਦੇ ਆ ਬੁਢਾਪੇ 'ਚ ਜਾ ਕੇ। ਤੇ ਬੁਢਾਪੇ 'ਚ ਜਾ ਕੇ ਅਸੀਂ ਕੈਦੋ ਕਦੋਂ ਬਣਦੇ ਆ? ਜਦੋਂ ਸਾਡੇ ਘਰ ਆਪਣੇ ਧੀ ਜੰਮ ਪੈਂਦੀ ਏ, ਫਿਰ ਅਸੀਂ ਕੈਦੋ ਦਾ ਕਰੈਕਟਰ ਜਿਹੜਾ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਜਦੋਂ ਅਸੀਂ ਖੁਦ ਜਵਾਨ ਹੁੰਨੇ ਆ, ਉਦੋਂ ਅਸੀਂ ਰਾਂਝੇ ਦਾ, ਮਿਰਜੇ ਦਾ, ਅਸੀਂ ਭੂੰਡ ਆਸ਼ਕ ਬਣ ਕੇ ਜਿਹੜਾ ਗਲੀਆਂ ਦੇ ਵਿੱਚ ਤੁਰੇ ਫਿਰਨੇ ਆ, ਮੋਟਰਸਾਈਕਲਾਂ ਦੇ ਉੱਤੇ ਤੁਰੇ ਫਿਰਨੇ ਆ ਤੇ ਅਸੀਂ ਜਿਹੜਾ ਆ ਆਪਣੇ ਆਪ ਨੂੰ ਫੰਨੇ ਖਾਂ ਵੀ ਬਣਾਈ ਫਿਰਦੇ ਆ। ਇਹ ਗੱਲਾਂ ਅਸੀਂ ਨਹੀਂ ਕਹਿ ਰਹੇ, ਇਹ ਗੱਲਾਂ ਜਿਹੜੀਆਂ ਨੇ ਇਹ ਕਹੀਆਂ ਗਈਆਂ ਨੇ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਜਵਾਹਰਕਾ ਦੇ ਵਿੱਚ ਜਿਹੜੀ ਇਹ ਗੱਲਬਾਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਉੱਥੋਂ ਦੀ ਪੰਚਾਇਤ ਨੇ ਇੱਕ ਬੜਾ ਹੀ ਵੱਡਾ ਫੈਸਲਾ ਲੈਂਦੇ ਹੋਏ ਜਿਹੜਾ ਆ ਇਹ ਜਿਹੜੇ ਕੰਮ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਮੁੰਡੇ ਵਿਹਲੇ ਫਿਰਦੇ ਨੇ, ਮੁੰਡੇ ਇੱਧਰ ਉੱਧਰ ਫਿਰਦੇ ਨੇ, ਮੁੰਡੇ ਗਲਤ ਕਰਤੂਤਾਂ ਕਰਦੇ ਨੇ, ਵਿਆਹ ਕਰਾ ਲੈਂਦੇ ਨੇ, ਲਵ ਮੈਰਿਜਾਂ ਕਰਾ ਲੈਂਦੇ ਨੇ। ਇਸ ਗਲੀ ਦੀ ਕੁੜੀ ਹੁੰਦੀ ਏ, ਦੂਜੀ ਗਲੀ ਦਾ ਮੁੰਡਾ ਹੁੰਦਾ ਤੇ ਵਿਆਹ ਕਰਾ ਕੇ ਉਸੇ ਪਿੰਡ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਹੋ ਸਕਦਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਇਦਾਂ ਦਾ ਕੰਮ ਹੋਇਆ ਹੋਵੇ, ਜਿਹਨੂੰ ਕਰਕੇ ਜਿਹੜਾ ਆ ਮਾਪਿਆਂ ਨੂੰ ਨਮੋਸ਼ੀ ਝੱਲਣੀ ਪੈਂਦੀ ਹੋਵੇ ਤੇ ਨਵੇਂ ਬਣੇ ਸਰਪੰਚਾਂ ਨੇ ਜਿਹੜਾ ਆ ਇਹ ਫੈਸਲਾ ਲੈ ਕੇ ਬੜਾ ਹੀ ਸਿੱਕੇਬੰਦ ਕੰਮ ਕੀਤਾ ਆ। ਬੜੀ ਹੀ ਵਧੀਆ ਗੱਲ ਤੇ ਬੜੀ ਹੀ ਸੋਚ ਵਧੀਆ ਦੇ ਜਿਹੜੇ ਆ ਇਹ ਮਾਲਕ ਨੇ ਪਿੰਡ ਜਵਾਹਰਕਾ ਜ਼ਿਲ੍ਹਾ ਮਾਨਸਾ ਵਾਲੇ, ਜਿਨ੍ਹਾਂ ਨੇ Love Marriage ਨੂੰ ਬਿਲਕੁਲ ਬੈਨ ਕਰਤਾ, Love Marriage ਨੂੰ ਬਿਲਕੁਲ ਬੰਦ ਕਰ ਦਿੱਤਾ। ਖਬਰਾਂ ਜਿਹੜੀਆਂ ਨੇ ਧੜਾ ਧੜ ਚੱਲਦੀਆਂ ਪਈਆਂ ਨੇ, ਚੈਨਲਾਂ ਦੇ ਉੱਤੇ ਭਰਪੂਰ ਤਰੀਕੇ ਦੇ ਨਾਲ ਇਸ ਚੀਜ਼ ਦਾ ਜਿਹੜਾ ਆ ਵਧੀਆ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਆ ਕਿ ਇਸ ਪੰਚਾਇਤ ਨੇ ਵਧੀਆ ਫੈਸਲਾ ਲਿਆ ਆ।
ਤੁਹਾਨੂੰ ਦੱਸ ਦਈਏ ਕਿ ਹੋਇਆ ਕੀ ਹੈ। ਹੋਇਆ ਕੁਝ ਇਸ ਤਰ੍ਹਾਂ ਆ ਕਿ ਉਸ ਪਿੰਡ ਦੀ ਪੰਚਾਇਤ ਨੇ ਇੱਕ ਫੈਸਲਾ ਲੈਂਦੇ ਹੋਏ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਆ ਕਿ ਜੇਕਰ ਕੋਈ ਕੁੜੀ ਮੁੰਡਾ ਵਿਆਹ ਕਰਾ ਕੇ ਉਸ ਪਿੰਡ ਦੇ ਵਿੱਚ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਏਗਾ, ਉਹਨਾਂ ਨੂੰ ਉਸ ਪਿੰਡ ਚੋਂ ਬਾਹਰ ਕੱਢ ਦਿੱਤਾ ਜਾਏਗਾ। ਭੁੱਖੇ ਮਰਦੇ ਆ, ਚਾਹੇ ਕੁਝ ਵੀ ਕਰਦੇ ਆ, ਉਹ ਉਸ ਪਿੰਡ 'ਚ ਨਹੀਂ ਰਹਿਣਗੇ। ਬਾਹਰ ਜਾ ਕੇ ਜਿੱਥੇ ਮਰਜ਼ੀ ਰਹਿਣ, ਖੂਹ 'ਚ ਪੈਣ, ਖਾਤੇ 'ਚ ਪੈਣ, ਕੋਈ ਲੈਣਾ ਦੇਣਾ ਨਹੀਂ। ਬੜੀ ਤਗੜੀ ਗੱਲ ਆ, ਕਿਉਂਕਿ ਇਹਦੇ ਨਾਲ ਕੀ ਹੋਊਗਾ, ਕੋਈ ਵੀ ਗਲਤ ਕੰਮ ਕਰਨ ਤੋਂ ਪਹਿਲਾਂ ਜਿਹੜਾ ਆ ਘੱਟੋ ਘੱਟ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਅਕਲ ਆਊਗੀ। ਇਹ ਚੀਜ਼ ਬੜੀ ਤਗੜੀ ਨਿਕਲ ਕੇ ਸਾਹਮਣੇ ਆਈ ਹੈ। ਬੜਾ ਵੱਡਾ ਫੈਸਲਾ ਕੀਤਾ ਜਾਂਦਾ ਆ। ਸਲੂਟ ਹੈ ਇਹੋ ਜਿਹੀ ਪੰਚਾਇਤ ਨੂੰ ਜਿਨ੍ਹਾਂ ਨੇ ਇਦਾਂ ਦਾ ਫੈਸਲਾ ਕੀਤਾ ਆ। ਪਿੰਡ ਜਵਾਹਰਕੇ ਦੇ ਵਾਂਗ ਹੀ ਜਿਹੜਾ ਆ ਹੋਰ ਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਦਾਂ ਕਰਨਾ ਚਾਹੀਦਾ ਆ, ਤਾਂ ਕਿ ਜਿਹੜਾ ਆ ਇਸ ਚੀਜ਼ ਦੇ ਉੱਤੇ ਠੱਲ ਪੈ ਸਕੇ, ਕਿਉਂਕਿ ਜਦੋਂ ਇਹੋ ਜਿਹੀ ਆਸ਼ਕੀ ਦੇ ਉੱਤੇ ਠੱਲ ਪਊਗੀ, ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਠੱਲ ਪੈਣੀ ਸ਼ੁਰੂ ਹੋ ਜਾਊਗੀ। ਤੁਹਾਨੂੰ ਦੱਸ ਦਈਏ ਕਿ ਉਸ ਪਿੰਡ ਦੀ ਪੰਚਾਇਤ ਨੇ ਇੱਕ ਹੋਰ ਬਹੁਤ ਵੱਡਾ ਫੈਸਲਾ ਇਹਦੇ ਨਾਲ ਕੀਤਾ ਆ ਵੀ ਜੇਕਰ ਪਿੰਡ ਦੇ ਵਿੱਚ ਕੋਈ ਚਿੱਟਾ ਵੇਚਦਾ ਆ, ਉਹਦਾ ਵੀ ਬਾਈਕਾਟ ਕੀਤਾ ਜਾਵੇਗਾ। ਪਿੰਡ ਦੇ ਵਿੱਚ ਕੋਈ ਨਸ਼ਾ ਇਸ ਤਰ੍ਹਾਂ ਦਾ ਆਉਂਦਾ ਆ, ਕਰਦਾ ਆ, ਵੇਚਦਾ, ਉਹਦਾ ਵੀ ਚੰਗੇ ਤਰੀਕੇ ਦੇ ਨਾਲ ਬਾਈਕਾਟ ਕੀਤਾ ਜਾਏਗਾ। ਜੇਕਰ ਉਹ ਪਿੰਡ ਦੇ ਬੱਚੇ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ, ਉਹ ਤੇ ਕੋਈ ਕਾਰਵਾਈ ਹੁੰਦੀ ਹੈ, ਪਿੰਡ ਦੀ ਪੰਚਾਇਤ ਜਾਂ ਪਿੰਡ ਦਾ ਕੋਈ ਵੀ ਮੋਹਤਬਰ ਬੰਦਾ ਜਿਹੜਾ ਆ ਉਹਦੇ ਪਿੱਛੇ ਨਹੀਂ ਜਾਊਗਾ। ਜਿੰਨਾ ਮਰਜ਼ੀ ਉਹ ਗਲਤ ਕੰਮ ਕਰੇ, ਕੋਈ ਉਹਦੀ ਹਾਮੀ ਨਹੀਂ ਭਰੂਗਾ, ਕੋਈ ਉਹਦੇ ਪਿੱਛੇ ਜਾ ਕੇ ਉਹਦੇ ਲਈ ਖੜੂਗਾ ਨਹੀਂ। ਇਹ ਵੀ ਉਹਨਾਂ ਨੇ ਬੜੀ ਤਗੜੀ ਗੱਲ ਕਰ ਦਿੱਤੀ ਹੈ। ਇੱਕ ਫੈਸਲਾ ਉਹਨਾਂ ਨੇ ਇਹ ਵੀ ਲਿਆ ਵੀ ਜੇਕਰ ਕੋਈ ਕਿਸੇ ਵੀ ਪ੍ਰਵਾਸੀ ਕੁੜੀ ਦੇ ਨਾਲ ਵਿਆਹ ਕਰਾਂਦਾ ਆ ਤੇ ਉੱਥੇ ਰਹਿਣ ਦੀ ਕੋਸ਼ਿਸ਼ ਕਰਦਾ ਆ, ਉਹਦੇ ਨਾਲ ਵੀ ਇਦਾਂ ਹੀ ਕੀਤਾ ਜਾਏਗਾ, ਉਹਨੂੰ ਵੀ ਜਿਹੜਾ ਆ ਪਿੰਡ ਦੇ ਵਿੱਚ ਬਿਲਕੁਲ ਵੀ ਰਹਿਣ ਨਹੀਂ ਦਿੱਤਾ ਜਾਏਗਾ। ਪਿੰਡ ਜਵਾਹਰਕਾ ਨੇ ਜਿਹੜੇ ਆ ਬੜੇ ਹੀ ਇਤਿਹਾਸਕ ਫੈਸਲੇ ਜਿਹੜੇ ਲਏ ਨੇ, ਬੜੇ ਹੀ ਵਧੀਆ ਫੈਸਲੇ ਲਏ ਨੇ। ਉਹਨਾਂ ਫੈਸਲਿਆਂ ਦੇ ਉੱਤੇ ਉਹ ਅਟਲ ਨੇ, ਕਹਿੰਦੇ ਨੇ ਵੀ ਜੇਕਰ ਕੋਈ ਸਾਡੇ ਪਿੰਡ ਦਾ ਇਸ ਤਰ੍ਹਾਂ ਦੀ ਕੋਈ ਗਲਤੀ ਕਰੂਗਾ, ਉਹਨੂੰ ਸਜ਼ਾ ਜਿਹੜੀ ਏ ਦੂਣੀ ਤੀਣੀ ਦਿੱਤੀ ਜਾਏਗੀ ਤੇ ਇੰਨੀ ਸਜ਼ਾ ਜਿਹੜੀ ਏ ਕਾਫੀ ਏ ਬੱਚਿਆਂ ਨੂੰ ਸੁਧਾਰਨ ਦੇ ਵਾਸਤੇ। ਸਭ ਤੋਂ ਵੱਡੀ ਗੱਲ ਆ ਕਿ ਸਾਡੇ ਮਾਪਿਓ ਵੀ ਇਸ ਚੀਜ਼ ਦੇ ਜ਼ਿੰਮੇਵਾਰ ਹੁੰਦੇ ਨੇ ਕਿ ਸਾਨੂੰ ਜਿਹੜਾ ਸਮਝਾਉਂਦੇ ਨਹੀਂ, ਸਾਡੀਆਂ ਗੱਲਾਂ ਮੰਨ ਲੈਂਦੇ ਨੇ ਤੇ ਸਾਡੇ ਨਾਲ ਜਿਹੜੀਆਂ ਇਦਾਂ ਦੀਆਂ ਗੱਲਾਂ ਕਰ ਲੈਂਦੇ ਨੇ। ਮੈਂ ਆਪਣੀ ਅੱਖੀ ਕਈ ਥਾਵਾਂ ਤੇ ਵੇਖਿਆ, ਆਪਣੀ ਅੱਖੀ ਇਹੋ ਜਿਹੇ ਕੰਮ ਵੀ ਵੇਖੇ ਨੇ ਵੀ ਯਾਰ ਯਾਰੀਆਂ ਯਾਰ ਮਾਰ ਕਰ ਜਾਂਦੇ ਨੇ। ਇਸ ਕਰਕੇ ਕਹਿੰਦੇ ਆ ਵੀ ਯਾਰੀ ਬਾਹਰ ਬਾਹਰ ਦੀ ਰੱਖੋ। ਯਾਰੀ ਜ਼ਿਆਦਾਤਰ ਜਿਹੜੀ ਹੈ ਪਹਿਲਾਂ ਆਪਾਂ ਦੇਖਦੇ ਹੁੰਦੇ ਵੀ ਜਿਹਦੀ ਭੈਣ ਸੋਹਣੀ, ਜਿਹਦੇ ਘਰ ਦੇ ਵਿੱਚ ਧੀ ਸੋਹਣੀ, ਉਹਦੇ ਨਾਲ ਯਾਰੀਆਂ ਲੋਕੀ ਪਾ ਲੈਂਦੇ ਸੀ ਤੇ ਉਸ ਤੋਂ ਬਾਅਦ ਫਿਰ ਯਾਰ ਮਾਰ ਕਰਦੇ ਨਜ਼ਰ ਆਉਂਦੇ ਸੀ। ਬਹੁਤ ਸਾਰੇ ਕੇਸ ਇਦਾਂ ਦੇ ਆਪਾਂ ਪਿੱਛੇ ਵੇਖਦੇ ਆਏ ਆ ਤੇ ਵੇਖਦੇ ਵੀ ਆ ਬੜੇ ਜ਼ਿਆਦਾ। ਤੁਹਾਨੂੰ ਦੱਸ ਦਈਏ ਵੀ ਜੇਕਰ ਤੁਹਾਡੇ ਘਰ ਤੁਹਾਡਾ ਯਾਰ ਦੋਸਤ ਚੌਥੇ ਪੰਜਵੇਂ ਦਿਨ ਆਣ ਕੇ ਬਹਿਣ ਡਿਆ ਨਾ, ਤੇ ਤੁਹਾਡੀ ਭੈਣ ਜਾਂ ਤੁਹਾਡੀ ਧੀ ਜਵਾਨ ਆ, ਤੇ ਫਿਰ ਸੁਧਰ ਜਾਓ।
ਆਪਣੇ ਘਰ ਦੇ ਵਿੱਚ ਕਿਸੇ ਵੀ ਮਰਦ ਨੂੰ, ਕਿਸੇ ਵੀ ਯਾਰ ਨੂੰ, ਕਿਸੇ ਵੀ ਦੋਸਤ ਨੂੰ ਅਲਾਓ ਨਾ ਕਰੋ। ਜੇ ਕੋਈ ਯਾਰ ਦੋਸਤ ਆਉਂਦਾ ਤਾਂ ਉਹਨੂੰ ਬੂਹੇ ਤੇ ਵੇਖੋ, ਬੂਹੇ ਤੇ ਗੱਲਬਾਤ ਕਰੋ, ਬੂਹੇ ਤੇ ਵਾਪਸ ਮੋੜ ਦਿਓ। ਜੇਕਰ ਉਹ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਵੀ ਤੁਹਾਡੇ ਘਰ ਦੇ ਵਿੱਚ ਆਉਂਦਾ ਹੈ ਨਾ, ਤੇ ਉਹਦੇ ਤੇ ਨਿਗਾਹ ਰੱਖੋ, ਉਹਦੇ ਤੇ ਵੀ ਗੱਲਬਾਤ ਸਮਝਣ ਦੀ ਜਿਹੜੀ ਏ ਕੋਸ਼ਿਸ਼ ਕਰੋ। ਦੂਸਰੀ ਗੱਲ ਮੈਂ ਕਹਿ ਦਿਆਂ ਵੀ ਐਡਾ ਵੀ ਕੋਈ ਮੂਰਖ ਨਹੀਂ ਹੁੰਦਾ ਵੀ ਜਿਹਨੂੰ ਆਪਣੀ ਧੀ ਭੈਣ ਦਾ ਪਤਾ ਨਹੀਂ ਲੱਗਦਾ, ਪਤਾ ਲੱਗ ਜਾਂਦਾ ਆ। ਧੀਆਂ ਨੂੰ ਵੀ ਵਰਜ ਕੇ ਰੱਖੋ ਤੇ ਜੇਕਰ ਤੁਹਾਡੇ ਘਰ ਕੋਈ ਅਲਲ ਚੱਲਲ ਆ ਰਿਹਾ ਆ ਤੇ ਉਹਦੇ ਤੇ ਵੀ ਜਿਹੜਾ ਆ ਧਿਆਨ ਰੱਖੋ ਤੇ ਇਸ ਚੀਜ਼ ਦਾ ਜਿਹੜਾ ਆ ਗੁਰੇਜ਼ ਕਰੋ, ਗੁਰੇਜ਼। ਇਹਨਾਂ ਚੀਜ਼ਾਂ ਤੋਂ ਦੂਰ ਰਵੋ। ਯਾਰੀਆਂ ਬਹੁਤੀਆਂ ਚੰਗੀਆਂ ਨਹੀਂ ਤੇ ਯਾਰੀਆਂ ਪਤਾ ਕਦੋਂ ਪੈਂਦੀਆਂ ਨੇ? ਯਾਰੀਆਂ ਉਦੋਂ ਪੈਂਦੀਆਂ ਨੇ ਜਦੋਂ ਤੁਸੀਂ ਨਸ਼ਾ ਕਰਨ ਲੱਗ ਪੈਂਦੇ ਜੇ। ਕੋਈ ਤੁਹਾਡੇ ਕੋਲ ਨਸ਼ਾ ਲੈਣ ਆਉਂਦਾ, ਕੋਈ ਤੁਹਾਡੇ ਨਾਲ ਖਾਣ ਆਉਂਦਾ, ਤੁਸੀਂ ਯਾਰ ਬਣਾ ਲੈਂਦੇ ਹੋ ਵੀ ਅੱਜ 10 ਦੀ ਉਹਦੇ ਕੋਲ ਪੀ ਲਈ, 10 ਦੀ ਉਹਦੇ ਕੋਲ ਪੀ ਲਈ ਤੇ ਪੰਜਵੇਂ ਦਿਨ 10 ਦੀ ਉਹਨੂੰ ਪਿਆਤੀ। ਬਸ ਇਸੇ ਚੱਕਰ 'ਚ ਉਹ ਯਾਰ ਜਿਹੜਾ ਤੁਹਾਡੇ ਘਰ ਫੇਰੀਆਂ ਮਾਰਨ ਲੱਗ ਪੈਂਦਾ, ਇਸੇ ਚੱਕਰ 'ਚ ਉਹ ਯਾਰ ਤੁਹਾਡੇ ਘਰ ਬਹਿ ਕੇ ਸ਼ਰਾਬਾਂ ਪੀਣ ਲੱਗ ਪੈਂਦਾ, ਤੁਹਾਡੇ ਨਾਲ ਨਸ਼ੇ ਦੀ ਸਾਂਝ ਹੋ ਜਾਂਦੀ ਏ ਤੇ ਨਸ਼ੇ ਦੇ ਚੱਕਰ 'ਚ ਤੁਸੀਂ ਵੀ ਬਰਬਾਦ ਹੁੰਦੇ ਹੋ ਤੇ ਤੁਹਾਡੀ ਧੀ ਭੈਣ ਵੀ ਜਿਹੜੀ ਏ ਬਰਬਾਦੀ ਦੀ ਕਗਾਰ ਦੇ ਉੱਤੇ ਪਹੁੰਚ ਜਾਂਦੀ ਏ। ਇਹ ਚੀਜ਼ ਜਿਹੜੀ ਏ ਤੁਹਾਨੂੰ ਹਮੇਸ਼ਾ ਹੀ ਬਰਬਾਦ ਕਰੇਗੀ, ਤੁਹਾਨੂੰ ਕਦੀ ਆਬਾਦ ਨਹੀਂ ਕਰੇਗੀ, ਤੁਹਾਡੇ ਘਰ ਦੀ ਬਰਬਾਦੀ ਕਰੇਗੀ। ਇਸ ਕਰਕੇ ਕੋਸ਼ਿਸ਼ ਕਰੋ ਵੀ ਨਸ਼ਾ ਦੂਰ ਰਵੋ, ਨਸ਼ੇ ਤੋਂ ਦੂਰ ਰੱਖੋ ਆਪਣੇ ਤੋਂ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ, ਕਦੀ ਵੀ ਉਹਨਾਂ ਨੂੰ ਗਲਤ ਗਾਈਡ ਨਾ ਕਰੋ, ਉਹਨਾਂ ਦੀ ਹਮੇਸ਼ਾ ਹੀ ਮਦਦ ਕਰੋ। ਤੇ ਦੂਸਰੀ ਗੱਲ, ਬੱਚਿਆਂ ਦੇ ਨਾਲ ਫਰੈਂਕਲੀ ਰਵੋ, ਦੋਸਤਾਨਾ ਮਾਹੌਲ ਬਣਾ ਕੇ ਰੱਖੋ ਤਾਂ ਕਿ ਬੱਚੇ ਕਦੇ ਵੀ ਕਿਸੇ ਵੀ ਗੱਲ ਨੂੰ ਕਹਿਣ ਤੋਂ ਝਿਜਕਣ ਨਾ ਤੇ ਡਰਨ ਨਾ, ਹਮੇਸ਼ਾ ਹੀ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਕਰ ਸਕਣ ਤਾਂ ਕਿ ਤੁਸੀਂ ਜਿਹੜਾ ਆ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਗਾਈਡ ਕਰ ਸਕੋ, ਸਮਝਾ ਸਕੋ ਤੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਨਾ ਜਾਣ। ਕਿਉਂਕਿ ਜੇਕਰ ਦੋਸਤਾਨਾ ਮਾਹੌਲ ਬਣਾ ਕੇ ਰੱਖੋਗੇ ਬੱਚਿਆਂ ਦੇ ਨਾਲ, ਭੈਣ ਭਰਾਵਾਂ ਦੇ ਨਾਲ, ਹਮੇਸ਼ਾ ਤੁਹਾਡੀ ਸੁਣਨਗੇ ਤੇ ਤੁਹਾਡੀ ਕਦਰ ਕਰਨਗੇ। ਇੱਕ ਗੱਲ ਮੈਂ ਆਪਣੇ ਵੱਲੋਂ ਤੁਹਾਡੇ ਨਾਲ ਇੱਥੇ ਸ਼ੇਅਰ ਕਰ ਦੇਣੀ ਚਾਹੁੰਦਾ ਵਾਂ ਕਿ ਜਵਾਰਕਾ ਪਿੰਡ ਨੇ ਤੇ ਬਹੁਤ ਵਧੀਆ ਕੰਮ ਕੀਤਾ। ਜੇਕਰ ਤੁਸੀਂ ਕਿਸੇ ਪੰਚਾਇਤ ਨਾਲ ਰਿਲੇਟਡ ਹੋ, ਤੁਸੀਂ ਕਿਸੇ ਪਿੰਡ ਤੋਂ ਸੁਣਦੇ ਪਏ ਹੋ, ਤੇ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪਾਸ ਕਰੋ ਜਿੱਦਾਂ ਦਾ ਜਵਾਰਕਾ ਪਿੰਡ ਮਾਨਸਾ ਵਾਲਿਆਂ ਨੇ ਕੀਤਾ ਆ। 3-4 ਪੇਜਾਂ ਦਾ ਇੱਕ ਮਤਾ ਪਾਸ ਕਰ ਦਿੱਤਾ ਆ ਜਿਹਦੇ 'ਚ ਇੰਨੀਆਂ ਹਿੰਟ ਵਾਲੀਆਂ ਗੱਲਾਂ ਦੇ ਦਿੱਤੀਆਂ ਨੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਵਾਸਤੇ। ਇੱਕ ਚੀਜ਼ ਮੈਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਬੱਚਿਆਂ ਨੂੰ ਜੇਕਰ ਤੁਸੀਂ ਕਾਮਯਾਬ ਕਰਨਾ ਚਾਹੁੰਦੇ ਹੋ ਤੇ ਫੇਰ ਬੱਚਿਆਂ ਨੂੰ ਹਮੇਸ਼ਾ ਹੀ ਜਿਹੜਾ ਆ ਉਹ ਆਪਣੇ ਨਾਲ ਜੋੜ ਕੇ ਰੱਖੋ। ਕਿਉਂਕਿ ਮੈਂ ਵੇਖਿਆ ਆ ਕਿ ਜਦੋਂ ਤੁਸੀਂ ਬੱਚਿਆਂ ਦੀ ਸੁਣਦੇ ਨਹੀਂ ਜੇ, ਧੀ ਏ ਤੇ ਫਿਰ ਧੀ ਨੂੰ ਜਿਹੜਾ ਆ, ਕਿਉਂਕਿ ਕੁੜੀਆਂ ਜਨਾਨੀਆਂ ਆਪਣੇ ਦਿਲ ਦੀ ਗੱਲ ਕਰਨੀਆਂ ਚਾਹੁੰਦੀਆਂ ਨੇ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਧੀ ਦੀ, ਭੈਣ ਦੀ ਗੱਲ ਨਹੀਂ ਸੁਣਦੇ, ਅਣਗੌਲਿਆ ਕਰਦੇ ਹੋ, ਟਾਈਮ ਨਹੀਂ ਦਿੰਦੇ ਆਪਣੇ ਬੱਚਿਆਂ ਨੂੰ, ਤੇ ਫਿਰ ਬੱਚਿਆਂ ਨੇ ਆਪਣੇ ਦਿਲ ਦੀ ਗੱਲ ਸਾਂਝੀ ਕਰਨ ਵਾਸਤੇ ਇੱਕ ਦੋਸਤ ਲੱਭ ਲੈਂਦੇ ਨੇ। ਫਿਰ ਫੋਨ ਦੇ ਉੱਤੇ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚੈਟਿੰਗਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਆਪਸ ਦੇ ਵਿੱਚ ਉਹਨਾਂ ਦਾ ਤਾਲਮੇਲ ਵੱਧ ਜਾਂਦਾ ਆ, ਕਿਉਂਕਿ ਉਹ ਧੀ ਭੈਣ ਜਿਹੜੀ ਏ ਉਸ ਬੰਦੇ ਵੱਲ ਨੂੰ ਖਿੱਚੀ ਚਲੀ ਜਾਂਦੀ ਏ ਜਿਹੜਾ ਉਹਨੂੰ ਸੁਣਦਾ ਆ, ਜਿਹੜਾ ਉਹਦੀ ਗੱਲ ਸਮਝਦਾ ਆ, ਜਿਹੜਾ ਉਹਨੂੰ ਸੁਣਨਾ ਪਸੰਦ ਕਰਦਾ ਆ। ਤੇ ਜੇਕਰ ਮਾਂ ਪਿਓ, ਭੈਣ ਭਰਾ ਹੀ ਆਪਣੀ ਧੀ ਭੈਣ ਨੂੰ ਸੁਣਨ, ਉਹਦੀਆਂ ਗੱਲਾਂ ਸੁਣਨ, ਉਹ ਜੋ ਕਹਿਣਾ ਚਾਹੁੰਦੀ ਏ, ਜੋ ਉਹਦੇ ਨਾਲ ਦਿਨ 'ਚ ਹੋਇਆ ਜਾਂ ਜੋ ਕੁਝ ਹੋ ਰਿਹਾ ਆ ਪੜ੍ਹਾਈ ਬਾਰੇ ਜਾਂ ਕਿਸੇ ਵੀ ਕੰਮ ਬਾਰੇ, ਤੇ ਮੇਰੇ ਖਿਆਲ ਨਾਲ ਉਹ ਤੁਹਾਨੂੰ ਸੁਣਾ ਦੇਗੀ। ਤੁਸੀਂ ਉਹਦੇ ਵਧੀਆ ਦੋਸਤ ਮਿੱਤਰ ਬਣ ਜਾਓਗੇ। ਤਾਂ ਮਾਪੇ ਕਦੇ ਵੀ ਗਲਤ ਨਹੀਂ ਹੁੰਦੇ, ਸਹੀ ਹੁੰਦੇ ਆ। ਤੇ ਜੇਕਰ ਉਹ ਧੀ ਭੈਣ ਦੋਸਤਾਂ ਨਾਲ ਸੰਬੰਧ ਬਣਾ ਕੇ ਤੇ ਬਾਹਰ ਕਿਸੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪੈਂਦੀ ਏ, ਤੇ ਉਹ ਇੱਕ ਹਿਸਾਬ ਦੀ ਉਹਨੂੰ ਚੈਟ ਲੱਗ ਜਾਂਦੀ ਏ, ਜਿਹੜੀ ਕੋਈ ਪਿਆਰ ਵਿਆਰ ਤਾਂ ਨਹੀਂ ਹੁੰਦਾ, ਪਰ ਉਹ ਪਿਆਰ ਸਮਝੀ ਬਹਿੰਦੇ ਆ ਤੇ ਉਸੇ ਚੱਕਰ 'ਚ ਜਿਹੜੇ ਆ ਬੱਚੇ ਬਰਬਾਦ ਹੋਣਾ ਸ਼ੁਰੂ ਹੋ ਜਾਂਦੇ ਆ। ਬਹੁਤੀਆਂ ਸਿਆਣੀਆਂ ਗੱਲਾਂ ਨਾ ਕਰੀਏ, ਜਵਾਨੀ ਅਸੀਂ ਵੀ ਹੰਢਾਈ ਏ, ਅਸੀਂ ਸਮਝਦਾਰ ਹੋ ਗਏ ਸੀ ਟਾਈਮ ਦੇ ਨਾਲ ਹੀ। ਅੱਜ ਤੱਕ ਪਿੰਡ ਦੀ ਕਿਸੇ ਧੀ ਭੈਣ ਨੂੰ ਜਾਂ ਕਿਸੇ ਵੀ ਪਿੰਡ ਆਪਣੇ ਖਾਸ ਕਰਕੇ ਪਿੰਡ ਗਲੀ ਮਹੱਲੇ ਦੇ ਵਿੱਚ ਅੱਜ ਤੱਕ ਕਿਸੇ ਦੀ ਧੀ ਭੈਣ ਨੂੰ ਮਾੜੀ ਨਿਗਾਹ ਨਾਲ ਨਹੀਂ ਵੇਖਿਆ, ਨਾ ਹੀ ਕਦੀ ਮਾੜਾ ਕਰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾ ਹੀ ਤੁਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਗਲੀ ਮਹੱਲੇ ਦੇ ਵਿੱਚ ਇਦਾਂ ਦੀ ਕੋਸ਼ਿਸ਼ ਕਰੋ। ਤੇ ਜੇਕਰ ਤੁਸੀਂ ਪੰਚਾਇਤ ਕੋਈ ਵੀ ਵੇਖਦਾ ਪਿਆ ਆ, ਆਪਣੀ ਪੰਚਾਇਤ ਦੇ ਵਿੱਚ ਵੀ ਇਦਾਂ ਦੇ ਜਿਹੜੇ ਆ ਫਰਮਾਨ ਜਾਰੀ ਕਰੋ ਤੇ ਜਿਹੜਾ ਆ ਬੱਚਿਆਂ ਨੂੰ ਚੰਗੇ ਤਰੀਕੇ ਦੇ ਨਾਲ ਅੱਗੇ ਵਧਣ ਦੇ ਲਈ ਜਿਹੜਾ ਆ ਉਹ ਪ੍ਰੋਤਸਾਹਿਤ ਕਰੋ, ਗਲਤ ਪਾਸੇ ਜਾਣ ਤੋਂ ਰੋਕੋ ਤਾਂ ਕਿ ਬੱਚੇ ਸਹੀ ਦਿਸ਼ਾ ਦੇ ਵਿੱਚ ਜਾ ਸਕਣ। ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਚੰਗੀ ਲੱਗੀ ਹੈ, ਆਪਣੇ ਬੱਚਿਆਂ ਨਾਲ, ਸੱਜਣਾਂ ਨਾਲ, ਮਿੱਤਰਾਂ ਨਾਲ, ਪੰਚਾਇਤ ਵਾਲਿਆਂ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ ਤੇ ਸ਼ੇਅਰ ਦਾ ਬਟਨ ਥੱਲੇ ਦਿੱਤਾ ਹੋਇਆ ਆ, ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਇਸ ਗੱਲ ਦੇ ਉੱਤੇ ਚਾਨਣਾ ਜ਼ਰੂਰ ਪਾਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ।